ਇਹ ਗੁਣਾਂ ਦੀ ਗੁਥਲੀ ਹੈ ਜੀ।
ਅੱਛਾ ਜੀ।
ਹਾਂ, ਇਹ ਲੀਵਰ ਵਾਸਤੇ, ਪੀਲੀਏ ਵਾਸਤੇ ਲਾ ਲਓ, ਜਿਹੜੇ ਜੋੜਿਆਂ ਦੇ ਹੁਣ ਲਾ ਲਓ ਸਭ ਤੋਂ ਵੱਡੀ ਜਿਹੜੀ ਘਾਟ ਮਹਿਸੂਸ ਹੋਣ ਲੱਗ ਰਹੀ ਜੀ ਪੰਜਾਬ ਦੇ ਵਿੱਚ, ਸਭ ਤੋਂ ਵੱਡੀ ਇਸ ਟਾਈਮ ਚਿੰਤਾ ਦਾ ਵਿਸ਼ਾ ਹੋ ਰਿਹਾ ਹੈ ਵੀ ਲਾ ਲਓ ਬੱਚੇ ਨਹੀਂ ਪੈਦਾ ਹੁੰਦੇ।
ਅੱਛਾ ਜੀ।
ਉਹਨਾਂ ਵਾਸਤੇ ਇਹ ਅੰਮ੍ਰਿਤ ਹੈ ਜੀ, ਜਿਹੜੀ ਤਾਂ ਹੈਗੀ ਸਬਜ਼ੀ ਭਾਜੀ। ਜੇ ਚਲੋ ਕਈ ਬੰਦੇ ਨਹੀਂ ਲਾ ਲਓ ਓਡੀ ਮਿਹਨਤ ਕਰ ਸਕਦੇ ਜਾਂ ਨਹੀਂ ਲਿਆ ਸਕਦੇ, ਤਾਂ ਉਹਨਾਂ ਵਾਸਤੇ ਜਿਹੜੀ ਆਹ ਦੋ ਖੇਤੀਆਂ ਨੇ ਜੀ ਬਹੁਤ ਵਧੀਆ ਨੇ।
ਅੱਛਾ ਜੀ, ਗੰਨਾ ਤੇ ਹਲਦੀ।
ਗੰਨਾ ਤੇ ਹਲਦੀ ਜੀ।
ਠੀਕ।
ਇਹ ਪੂਰਾ ਘਰ ਪੂਰਾ ਕਰਦੀਆਂ ਨੇ ਜੀ।
ਸਤਿ ਸ਼੍ਰੀ ਅਕਾਲ ਜੀ। ਅੱਜ ਅਸੀਂ ਆਏ ਹਾਂ ਇੱਕ ਕੁਦਰਤੀ ਖੇਤੀ ਦੇ ਫਾਰਮ ਤੇ, ਪਿੰਡ ਦੁਗਾਲ ਤੇ ਜ਼ਿਲ੍ਹਾ ਪਟਿਆਲਾ, ਪਾਤੜਾਂ ਸ਼ਹਿਰ ਦੇ ਨੇੜੇ ਆ ਪਿੰਡ ਇਹ। ਮੇਰੇ ਨਾਲ ਨੇ ਸਰਪੰਚ ਨੇ ਪਿੰਡ ਦੇ ਮੌਜੂਦਾ ਮਨਜੀਤ ਸਿੰਘ ਕੁੱਕੂ, ਇਹਨਾਂ ਦਾ ਸਵਾਗਤ ਕਰ ਲੈਂਦੇ ਹਾਂ। ਸਤਿ ਸ਼੍ਰੀ ਅਕਾਲ ਸਰਪੰਚ ਸਾਹਿਬ, ਸਵਾਗਤ ਹੈ ਤੁਹਾਡਾ। ਅੱਜ ਦੇ ਦੂਸ਼ਿਤ ਵਾਤਾਵਰਨ ਦੇ ਵਿੱਚ ਅਸੀਂ ਕਿਵੇਂ ਬਿਮਾਰੀਆਂ ਨਾਲ ਲੜ ਸਕਦੇ ਹਾਂ, ਕਿਵੇਂ ਆਪਣੇ ਆਪ ਨੂੰ ਤੰਦਰੁਸਤ ਰੱਖ ਸਕਦੇ ਹਾਂ, ਇਹ ਗੱਲਾਂ ਅੱਜ ਵਿਚਾਰ ਕਰਦੇ ਹਾਂ ਇਹਨਾਂ ਤੇ ਸਰਪੰਚ ਸਾਹਿਬ ਨਾਲ। ਇਹ ਕੁਦਰਤੀ ਖੇਤੀ ਵੀ ਕਰ ਰਹੇ ਨੇ, ਇਹ ਡੇਅਰੀ ਫਾਰਮ ਵੀ ਚਲਾ ਰਹੇ ਨੇ, ਇਹਨਾਂ ਦੇ ਹੋਰ ਵੀ ਕਈ ਕੰਮ ਧੰਦੇ ਇਕੱਠੇ ਕਰ ਰਹੇ ਨੇ ਇਹ। ਇਹਨਾਂ ਦੀ ਵੱਡੀ ਗੱਲ ਮੈਨੇਜਮੈਂਟ ਦੀ ਹੈ, ਉਹ ਵੀ ਸਾਰਾ ਜਾਣਦੇ ਹਾਂ। ਇਹਨਾਂ ਦੇ ਸਿਆਸੀ ਸਫ਼ਰ ਬਾਰੇ ਵੀ ਗੱਲ ਕਰਾਂਗੇ ਤੇ ਗੱਲ ਕਰਦੇ ਹਾਂ ਕੁਦਰਤੀ ਖੇਤੀ ਤੋਂ ਸ਼ੁਰੂ ਕਰਦੇ ਹਾਂ। ਸਰਪੰਚ ਸਾਹਿਬ, ਕਿੰਨੇ ਸਾਲ ਹੋ ਗਏ ਕੁਦਰਤੀ ਖੇਤੀ 'ਚ ਤੁਹਾਨੂੰ ਪਿਆਂ ਨੂੰ?
ਬਾਈ ਜੀ, ਆਪਾਂ ਨੂੰ ਐਤਕੀ ਤੀਜਾ ਸਾਲ ਹੋ ਗਿਆ ਜੀ।
ਅੱਛਾ ਜੀ।
ਹਾਂਜੀ, ਆਪਾਂ ਇੱਕ ਏਕੜ ਤੋਂ ਸ਼ੁਰੂ ਕਰੀ ਤੀ ਜੀ।
ਠੀਕ ਹੈ।
ਐਤਕੀ ਆਪਣੀ ਜਿਹੜੀ ਕੁਦਰਤੀ ਖੇਤੀ ਆ ਉਹ 4 ਏਕੜ ਚ ਵਗ ਗਈ।
4 ਏਕੜ ਕਰ ਰਹੇ ਹੋ ਹੁਣ?
ਹਾਂਜੀ।
ਤੇ ਇਹਦਾ ਕਿਵੇਂ ਤੁਸੀਂ ਸਬੱਬ ਬਣਿਆ, ਕਿਵੇਂ ਕੁਦਰਤੀ ਖੇਤੀ ਵੱਲ ਆਏ?
ਕੁਦਰਤੀ ਖੇਤੀ ਤਾਂ ਇਹ ਹੈ ਵੀਰ ਜੀ ਵੀ ਜਦੋਂ ਬਾਜ਼ਾਰ ਦੇ ਵਿੱਚੋਂ ਆਪਾਂ ਕੋਈ ਵੀ ਚੀਜ਼ ਖਰੀਦਦੇ ਹਾਂ ਜੀ, ਵੀ ਲਾ ਲਓ ਉਹ ਚੀਜ਼ ਦੇ ਵਿੱਚੋਂ ਟੇਸਟ ਨਹੀਂ ਹੈਗਾ ਜੀ, ਤੇ ਨਾ ਹੀ ਆਪਣੇ ਸਰੀਰ ਨੂੰ ਉਹ ਚੀਜ਼ ਦਾ ਕੋਈ ਬੈਨੀਫਿਟ ਹੈ।
ਹਾਂਜੀ,
ਚਾਹੇ ਤੁਸੀਂ ਕੋਈ ਫਰੂਟ ਲੈ ਲਓ, ਚਾਹੇ ਤੁਸੀਂ ਕੋਈ ਸਬਜ਼ੀ ਲੈ ਲਓ, ਚਾਹੇ ਕੋਈ ਵੀ ਚੀਜ਼ ਤੁਸੀਂ ਲੈਣ ਲੱਗ ਰਹੇ ਹੋ, ਉਹ ਆਪਣੇ ਸਰੀਰ ਨੂੰ ਚਲੋ ਫੇਰ ਵੀ ਆਪਾਂ ਨੂੰ ਜਿਹੜੀ ਮੈਡੀਸਨਾਂ ਨੇ, ਗੋਲੀਆਂ ਨੇ, ਉਹ ਥੱਬਿਆਂ ਦੀਆਂ ਥੱਬੀਆਂ ਲਾ ਲਓ ਬਾਹਰੋਂ ਲੈਣੇ ਪੈ ਰਹੇ ਨੇ। ਉਹਦਾ ਵੱਡਾ ਕਾਰਨ ਇੱਕੋ ਹੀ ਹੋਣ ਲੱਗ ਰਿਹਾ ਜੀ ਵੀ ਜਿਹੜੇ ਆਪਣੇ ਕੁਦਰਤੀ ਤੱਤ ਨੇ ਜੀ, ਉਹ ਆਪਾਂ ਨੂੰ ਸਹੀ ਨਹੀਂ ਮਿਲ ਰਹੇ ਹੈਗੇ।
ਠੀਕ ਹੈ ਜੀ।
ਤੇ ਜ਼ਿਆਦਾਤਰ ਚਲੋ ਅਸੀਂ, ਮੇਰਾ ਸੁਭਾਅ ਤੀ ਜੀ ਕੁਦਰਤੀ, ਪਹਿਲਾਂ ਵੀ ਚਲੋ ਅਸੀਂ ਕੁਦਰਤ ਨਾਲ ਥੋੜ੍ਹਾ ਜਿਹਾ ਪਹਿਲਾਂ ਵੀ ਨਾਲ ਜੁੜੇ ਹੋਏ ਤੇ ਵੀ ਚਲੋ ਪਿਆਰ ਕਰਨ ਵਾਲੇ ਬੰਦੇ ਆ।
ਠੀਕ ਹੈ।
ਕਿਉਂ ਜਿਹੜੀ ਸ੍ਰਿਸ਼ਟੀ ਹੈ ਨਾ ਜੀ, ਚਲੋ ਕਹਿਣ ਨੂੰ ਆਪਾਂ ਜੋ ਮਰਜ਼ੀ ਕਹੀ ਚਲੋ, ਜਿੰਨਾ ਇਨਸਾਨ ਆਪਦੇ ਆਪ ਨੂੰ ਕੱਲਾ ਕਰੀ ਜਾਂਦਾ ਹੈ ਨਾ, ਓਨੀ ਉਲਝੇਵਿਆਂ ਦੇ ਵਿੱਚ ਉਲਝੀ ਜਾਂਦਾ ਹੈ।
ਠੀਕ ਹੈ।
ਪਰਮਾਤਮਾ ਨੇ ਸ੍ਰਿਸ਼ਟੀ ਬਣਾਈ ਹੈ, 84 ਲੱਖ ਜੂਨ ਬਣਾਈ ਹੈ, ਹਰੇਕ ਇੱਕ ਦੂਜੇ ਦੀ ਖੁਰਾਕ ਬਣਾਈ ਹੈ। ਕਮਲਜੀਤ ਹੇਰ ਨੇ ਆਪਣਾ ਸੋਹਣਗੜ੍ਹ ਫਾਰਮ, ਜਲਾਲਾਬਾਦ ਲਵੇ, ਉਹਨਾਂ ਦੀ ਵੀ ਅਸੀਂ ਵੀਡੀਓ ਦੇਖਦੇ ਰਹਿੰਦੇ ਤੇ ਬਾਕੀ ਗੁਰਪ੍ਰੀਤ ਸਿੰਘ ਦਬੜੀਖਾਨਾ, ਜਿਨ੍ਹਾਂ ਨੇ ਆਪਾਂ ਨੂੰ ਆ ਕੇ ਇਹ ਮਾਡਲ ਅਪਣਾਇਆ, ਅਸੀਂ ਉਹਨਾਂ ਦੀ ਵੀਡੀਓ ਦੇਖਦੇ ਰਹਿੰਦੇ ਤੇ।
ਅੱਛਾ ਜੀ। ਹਾਂਜੀ, ਅੱਛਾ। ਠੀਕ ਹੈ।
ਚਲੋ ਸਾਡਾ ਕਿਤੇ ਨਾ ਕਿਤੇ ਇਹ ਸਬੱਬ ਬਣਿਆ ਸਾਰਾ ਦਿਨ ਦੇਖਣ ਕਰਕੇ ਵੀ ਯਾਰ ਬਾਕੀ ਵੀ ਆਪਾਂ ਵੀ ਦੇਖੀਏ ਇਹ ਚੀਜ਼ ਨੂੰ ਕਰਕੇ, ਬਾਕੀ ਇਹ ਸਹੀ ਹੈ ਕਿ ਵੀ ਚਲੋ ਇੱਕ ਸੋਸ਼ਲ ਮੀਡੀਆ ਟਾਈਮ ਹੈ ਵੀ ਇੱਕ ਬਾਕੀ ਝੂਠ ਵਾਲੀ ਗੱਲ ਹੈ।
ਠੀਕ ਹੈ ਜੀ। ਤੁਸੀਂ ਫਿਰ ਤਿੰਨ 4 ਸਾਲਾਂ ਦੇ ਵਿੱਚ ਤੁਸੀਂ ਕੀ ਰਿਜ਼ਲਟ ਕੱਢਿਆ, ਅੱਜ ਕਿੱਥੇ ਪਹੁੰਚੇ ਹੋ ਤੁਸੀਂ?
ਰਿਜ਼ਲਟ ਤਾਂ ਵੀਰ ਜੀ ਅਸੀਂ ਇਹ ਕੱਢਿਆ ਵੀ ਦੇਖੋ, ਅਸੀਂ ਰਿਜ਼ਲਟ ਨਹੀਂ ਕੱਢ ਰਹੇ, ਅਸੀਂ ਤਾਂ ਲਾ ਲਓ 1 ਸਾਲ ਪਹਿਲਾਂ ਰਿਜ਼ਲਟ ਕੱਢ ਲਿਆ ਸੀ ਜੀ।
ਅੱਛਾ ਜੀ।
ਹੁਣ ਤਾਂ ਇਹਦਾ ਰਿਜ਼ਲਟ ਕੱਢ ਰਹੇ ਨੇ ਜੀ, ਉਹ ਤਾਂ ਲੋਕ ਸਾਨੂੰ ਆ ਕੇ ਦੱਸਣ ਲੱਗ ਰਹੇ ਨੇ ਜੀ।
ਠੀਕ ਹੈ।
ਜਿਹੜੀ ਸਾਡੀ ਕੋਈ ਸਬਜ਼ੀ ਖਾਣ ਲੱਗ ਰਿਹਾ, ਲਾ ਲਓ ਵੀ ਜਾਂ ਕੋਈ ਵੀ ਸਾਡਾ ਲਾ ਲਓ ਖੇਤ ਦੇ ਵਿੱਚੋਂ ਕੋਈ ਚੀਜ਼ ਲੈ ਕੇ ਜਾਣ ਲੱਗ ਰਿਹਾ, ਜਿਵੇਂ ਕੋਈ ਸਾਗ ਬਣਾਉਣ ਲੱਗ ਰਿਹਾ ਜਾਂ ਮੌਸੇ ਦੀਆਂ ਸਬਜ਼ੀਆਂ ਲੈ ਕੇ ਜਾ ਰਿਹਾ, ਜਾਂ ਸਾਡਾ ਕੋਈ ਗੁੜ ਲੈ ਕੇ ਜਾ ਰਿਹਾ ਜਾਂ ਸ਼ੱਕਰ ਲੈ ਕੇ ਜਾ ਰਿਹਾ, ਇਹ ਤਾਂ ਜੀ ਹੁਣ ਉਹ ਦੱਸ ਰਹੇ ਨੇ।
ਠੀਕ ਹੈ। ਹਾਂਜੀ। ਠੀਕ ਹੈ। ਠੀਕ ਹੈ। ਉਹ ਆ ਕੇ ਦੱਸਦੇ ਨੇ ਵੀ ਜਿਹੜਾ ਇੱਕ ਵਾਰ ਆ ਗਿਆ ਦੁਬਾਰਾ ਆਉਂਦਾ ਉਹ?
ਮੈਂ ਕਹਿੰਦਾ ਵੀਰ ਜੀ ਪਤਾ ਗੱਲ ਕੀ ਹੈ, ਦੇਖੋ ਸਾਡਾ ਥੋੜਾ ਜਿਹਾ ਇਹੀ ਰੂਟੀਨ ਦੇ ਵਿੱਚ ਸਭ ਤੋਂ ਵੱਡਾ ਇੱਕੋ ਹੀ ਚੀਜ਼ ਬਣੀ ਤੀ ਜੀ। ਮੈਂ ਹੁਣ ਵੀ ਜ਼ਿਆਦਾਤਰ ਹਰੇਕ ਬੰਦੇ ਨੂੰ ਇਹੀ ਗੱਲ ਕਹਿੰਦਾ ਹੁੰਦਾ ਵੀ ਦੇਖੋ ਜਿਹੜੀ ਕੁਦਰਤੀ ਖੇਤੀ ਆ ਬਾਈ ਜੀ, ਇਹ ਸਬਰ ਦੀ ਖੇਤੀ ਹੈ ਜੀ।
ਅੱਛਾ ਜੀ।
ਜੇ ਤੁਸੀਂ ਇਹਦੇ ਵਿੱਚ ਸਬਰ ਕਰੋਗੇ ਤਾਂ ਪ੍ਰਮਾਤਮਾ, ਐਸੀ ਗੱਲ ਨਹੀਂ, ਤੁਹਾਡੇ ਭਾਗ ਜ਼ਰੂਰ ਲੱਗਣਗੇ।
ਹਾਂਜੀ।
ਪਰ ਤੁਹਾਨੂੰ ਵੀ ਲਾ ਲਾ ਕਠਿਨਾਈਆਂ ਦੇ ਵਿੱਚ ਦੀ ਇੱਕ ਵਾਰੀ ਲੰਘਣਾ ਪਊ।
ਠੀਕ ਹੈ ਜੀ।
ਪਰ ਮੇਰੀ ਸਾਰੇ ਲਾ ਲਓ ਇਹ ਚੀਜ਼ ਤੋਂ ਅਸੀਂ ਬਹੁਤ, ਜਿਹੜੇ ਪਹਿਲਾਂ ਵੀ ਤੇ ਬੰਦੇ ਲਾ ਲਓ, ਉਹ ਵੀ ਬਹੁਤ ਇਹ ਚੀਜ਼ ਤੋਂ ਚਿੰਤਕ ਨੇ, ਜਿਹੜੇ ਅੱਜ ਤੋਂ 10-15 ਸਾਲ ਪਹਿਲਾਂ ਇਹ ਚੀਜ਼ ਤੋਂ ਜੁੜੇ ਹੋਏ ਤੇ ਜੀ, 20 ਸਾਲ ਪਹਿਲਾਂ ਜੁੜੇ ਹੋਏ ਨੇ। ਸਾਨੂੰ ਵੀ 3 ਕੁ ਸਾਲ ਹੋ ਗਏ, ਅਸੀਂ ਵੀ ਇਹ ਚੀਜ਼ ਤੋਂ ਬਹੁਤ ਚਿੰਤਕ ਹਾਂ। ਕਿਉਂ ਜੋ ਆਪਾਂ ਨੂੰ ਲਾ ਲਓ ਖੁਰਾਕ ਮਿਲਣ ਲੱਗ ਰਹੀ ਹੈ ਜੀ, ਆਪਾਂ ਲੈਣ ਲੱਗ ਰਹੇ ਹਾਂ।
ਹਾਂਜੀ।
ਅੱਜ ਆਪਣੀ ਧਰਤੀ ਦਾ ਦੇਖੋ ਚਾਰ ਚੀਜ਼ਾਂ ਦਾ, ਤਿੰਨ ਚਾਰ ਚੀਜ਼ਾਂ ਦਾ ਆਪਣਾ ਸੁਮੇਲ ਹੈ।
ਹਾਂਜੀ।
ਜਿਹੜਾ ਆਪਣਾ ਸਰੀਰ ਹੈ, ਕਹਿਣ ਨੂੰ ਦੇਖੋ ਜੋ ਮਰਜ਼ੀ ਕੋਈ ਕੁਛ ਕਹੀ ਚੱਲੇ, ਜ਼ਿਆਦਾਤਰ ਸਭ ਤੋਂ ਪਹਿਲਾਂ ਆਪਣੇ ਵਾਸਤੇ ਹੈ ਮਿੱਟੀ।
ਹਾਂਜੀ।
ਆਪਾਂ ਆਮ ਕਹਿ ਨਹੀਂ ਦਿੰਦੇ ਯਾਰ ਵੀ ਮਿੱਟੀ ਨਾਲ ਮਿੱਟੀ ਹੋਣ ਵਾਲੀ ਗੱਲ ਹੈ।
ਹਾਂਜੀ।
ਆਪਾਂ ਆਮ ਕਹਾਵਤ ਸੁਣਦੇ ਹੁੰਦੇ ਹਾਂ। ਮਿੱਟੀ ਦੇ ਵਿੱਚੋਂ ਆਪਾਂ ਨੂੰ ਆਪਣੇ ਜ਼ਰੂਰੀ ਤੱਤ ਮਿਲਣੇ ਨੇ ਜੀ।
ਹਾਂਜੀ।
ਪਾਣੀ ਦੇ ਵਿੱਚੋਂ ਆਪਾਂ ਨੂੰ ਆਪਣੇ ਜ਼ਰੂਰੀ ਤੱਤ ਮਿਲਣੇ ਨੇ। ਹਵਾ ਦੇ ਵਿੱਚੋਂ ਆਪਾਂ ਨੂੰ ਆਪਣੇ ਜ਼ਰੂਰੀ ਤੱਤ ਮਿਲਣੇ ਨੇ।
ਹਾਂਜੀ।
ਜਦ ਜੇ ਆਪਣਾ ਧੁੱਪ ਚੋਂ ਆਪਾਂ ਨੂੰ ਦੇਖੋ ਜ਼ਰੂਰੀ ਤੱਤ ਮਿਲਣੇ।
ਹਾਂਜੀ।
ਜਦੋਂ ਸਰੀਰ ਦੇ ਵਿੱਚੋਂ ਆਪਾਂ ਨੂੰ ਤੱਤ ਮਿਲਦੇ ਹੋਏ ਤਾਂ ਆਪਣਾ ਸਰੀਰ ਚੱਲਦਾ ਹੈ।
ਹਾਂਜੀ।
ਜਦੋਂ ਕਿਸੇ ਚੀਜ਼, ਜਿਹੜੀ ਬਿਮਾਰੀ ਹੈ ਜੀ, ਇਹ ਕੋਈ ਬਿਮਾਰੀ ਨਹੀਂ ਹੁੰਦੀ, ਇਹ ਸਿਰਫ ਤੱਤਾਂ ਦੀ ਘਾਟ ਹੁੰਦੀ।
ਤੱਤਾਂ ਦੀ ਘਾਟ ਹੁੰਦੀ।
ਉਹ ਘਾਟ ਆਪਾਂ ਨੂੰ ਕਿਉਂ ਲਾ ਲਓ ਹੁਣ ਮਿਲਣੋਂ ਹਟ ਗਏ। ਹੁਣ ਆਪਣੇ ਕਿਹੜੇ ਪੁਰਖੇ ਪਹਿਲਾਂ ਖੇਤੀ ਕਰਦੇ ਹੁੰਦੇ ਤੇ ਜੀ, ਉਹ ਸਿਰਫ ਐ ਸਮਝ ਲਓ ਵੀ ਬਾਜ਼ਾਰ ਦੇ ਵਿੱਚੋਂ ਕੋਈ ਵੀ ਚੀਜ਼ ਛੇਤੀ ਛੇਤੀ ਲੈਣ ਨਹੀਂ ਜਾਂਦੇ ਹੁੰਦੇ ਤੇ, ਸਮਕਾ ਉਲਟ ਬਾਜ਼ਾਰ ਨੂੰ ਉਹ ਚੀਜ਼ ਦੇਣ ਜਾਂਦੇ,
ਹਾਂਜੀ। ਨਹੀਂ ਲੈਂਦੇ ਤੇ ਜੀ। ਹਾਂ, ਪੈਦਾਵਾਰ ਕਰਕੇ ਬਾਜ਼ਾਰ ਨੂੰ ਵੇਚਦੇ ਤੇ।
ਵੇਚਣ ਜਾਂਦੇ ਹੁੰਦੇ ਤੇ।
ਹੂੰ।
ਹੁਣ ਉਲਟ ਕੀ ਹੋ ਗਿਆ ਜੀ ਵੀ ਆਪਾਂ ਪਹਿਲਾਂ ਬਾਜ਼ਾਰ ਦੇ ਵਿੱਚੋਂ ਸਮਾਨ ਖਰੀਦ ਕੇ ਲਿਆਉਂਦੇ ਆ, ਫੇਰ ਆਪਾਂ ਉਹ ਖੇਤ ਦੇ ਵਿੱਚ ਪਾਉਂਦੇ ਆ, ਫੇਰ ਆਪਣੀ ਫਸਲ ਹੈ ਜਿਹੜੀ ਆਪਾਂ ਵੇਚਣ ਜਾਂਦੇ ਆ।
ਹਾਂਜੀ। ਹੂੰ। ਫਸਲ ਵੇਚਦੇ ਆ, ਉਹ ਤਿਆਰ ਹੋ ਜਾਂਦੀ ਹੈ ਬਾਜ਼ਾਰ 'ਚ, ਫਿਰ ਉਹ ਖਰੀਦਦੇ ਆ, ਉਹਨੂੰ ਫਿਰ ਖਾਂਦੇ ਆ, ਵਰਤਦੇ ਆ।
ਬਸ ਉਹਦਾ ਹਾਂ ਜੀ, ਉਹਦਾ ਵੱਡਾ ਕਾਰਨ ਕੀ ਹੈ ਵੀ ਖੇਤੀ ਕਿਉਂ ਘਾਟੇ ਦਾ ਸੌਦਾ ਬਣਦੀ ਜਾਂਦੀ ਹੈ?
ਹਾਂ, ਇੰਬੈਲੈਂਸ ਹੋ ਗਿਆ ਸਾਰੇ ਕਾਸੇ ਦਾ। ਹਾਂਜੀ।
ਉਹਦਾ ਕਾਰਨ ਇਹ ਹੈ ਵੀ ਜਦੋਂ ਆਪਾਂ ਬਾਜ਼ਾਰ ਦੇ ਵਿੱਚੋਂ ਕੋਈ ਚੀਜ਼ ਖਰੀਦ ਕੇ ਆਪਾਂ ਪਹਿਲਾਂ ਪਾਵਾਂਗੇ, ਫੇਰ ਆਪਣਾ ਲਾ ਲਓ ਪ੍ਰਮਾਤਮਾ ਦੇ ਉੱਪਰ ਡੋਰੀਆਂ ਰੱਖਦੇ ਆ, ਸਾਲ 6 ਮਹੀਨੇ ਉਹਦੇ ਕਣੀ ਦੇਖਦੇ ਆ, ਪਹਿਲਾਂ ਆਪਾਂ ਪੈਸੇ ਖਰਚ ਕਰਦੇ ਆ, ਪਹਿਲਾਂ ਕਰ ਚੁੱਕੇ ਆ, ਫਿਰ ਉਹਨਾਂ ਕਣੀ ਲਾ ਲਓ ਆਪਣੀਆਂ ਅੱਖਾਂ ਪੱਕੀਆਂ ਨੇ, ਫਿਰ ਉਹ ਚੀਜ਼ ਪੈਦਾ ਹੁੰਦੀ ਆ, ਆਪਾਂ ਫਿਰ ਉਹਨੂੰ ਬਾਜ਼ਾਰ 'ਚ ਦੇਣ ਜਾਂਦੇ ਆ।
ਹੂੰ। ਹੂੰ। ਹਾਂਜੀ। ਖਰਚ ਪਹਿਲਾਂ ਹੀ ਕਰ ਚੁੱਕੇ ਹਾਂ ਆਪਾਂ। ਹੂੰ।
ਜਦ ਕਿ ਜਿਹੜੇ ਆਪਣੀ ਪਹਿਲੀ ਬਜ਼ੁਰਗਾਂ ਦਾ ਜਿਹੜਾ ਆਪਣਾ ਇਹ ਮਾਡਲ ਤੀ ਲਾ ਲਓ, ਉਹ ਇਸ ਕਰਕੇ ਉਹ ਕਾਮਯਾਬ ਤੇ ਜੀ, ਉਹ ਬਾਜ਼ਾਰ 'ਚੋਂ ਕੁਛ ਲੈਣ ਨਹੀਂ ਜਾਂਦੇ, ਖੇਤੀ ਕਰਦੇ ਸੀ।
ਕੁਦਰਤੀ। ਹਾਂਜੀ। ਬਿਨਾਂ ਖਰਚ ਕਰੇ ਖੇਤੀ ਕਰਦੇ ਤੇ। ਹਾਂ।
ਬੇਸ਼ੱਕ ਉਹ ਪੈਦਾਵਾਰ ਉਹ ਤੋਂ ਘੱਟ ਹੁੰਦੀ ਸੀ ਜੀ, ਪਰ ਉਹ ਇੰਨੀ ਕੁ ਸ਼ੁੱਧ ਹੁੰਦੀ ਸੀ ਵੀ ਆਪਣੇ ਸਰੀਰ ਦੀ ਪੂਰਤੀ ਹੁੰਦੀ ਸੀ ਜੀ।
ਹੂੰ। ਸ਼ੁੱਧ ਹੁੰਦੀ ਹੈ।
ਕੁਦਰਤੀ ਖੇਤੀ ਦਾ ਤਾਂ ਜੀ ਮਤਲਬ ਆਪਦੇ ਮਨ ਨੂੰ ਪਹਿਲਾਂ ਕੁਦਰਤ ਨਾਲ ਜੋੜ ਲਓ, ਫੇਰ ਖੇਤੀ ਕਰ ਸਕਦੇ, ਫੇਰ ਸਫਲ ਹੋ ਸਕਦੇ।
ਬਸ ਹਾਂ ਜੀ, ਮੈਂ ਤੁਹਾਨੂੰ ਕਹਿਣਾ।
ਤੇ ਆਪਣਾ ਕਿੰਨੇ ਹੁਣ ਇਹ ਇੱਕ ਤੁਸੀਂ ਗੰਨਾ ਲਾਇਆ ਜੀ?
ਹਾਂਜੀ।
ਕਿੰਨੇ ਏਕੜ 'ਚ ਲਾਇਆ ਹੋਇਆ?
ਇਹ ਹੁਣ ਆਪਣੇ 4 ਏਕੜ ਦੇ ਵਿੱਚ, ਦੇਖੋ ਕਹਿਣ ਨੂੰ ਤਾਂ ਜੀ ਇਹ 4 ਏਕੜ ਹੈ।
ਹਾਂਜੀ।
ਤੁਸੀਂ ਇਹ ਦੇਖੋ, ਆਹ ਨਿਗਾਹ ਮਾਰੋ, ਆਹ ਮੁੰਡਾ ਨਿਗਾਹ ਮਾਰਨ ਲੱਗ ਰਿਹਾ। ਇਹ 'ਚ ਕੀ ਹੈ ਜੀ, ਇਹ 5 ਫੁੱਟ ਦੇ ਵਿੱਚ ਲਾ ਲਓ ਸਾਡੇ 2 ਖੁੱਡ ਲਾਏ ਹੋਏ ਨੇ ਜੀ। 3 ਫੁੱਟ ਦਾ ਲਾ ਲਓ ਆਹ ਵਿਚਾਲੇ ਪਾਟੜਾ ਹੈ।
ਅੱਛਾ ਜੀ।
ਹਾਂਜੀ।
ਆਹ ਦਿਖਾਓ ਇੱਧਰ।
ਹਾਂ, ਆਹ ਤੀ।
ਹਲਦੀ ਵੀ ਲੱਗੀ ਹੋਈ ਹੈ।
ਹਾਂ ਚਲੋ, ਉਹ ਹੈਗੀ ਹਲਦੀ, ਆਪਾਂ ਦੂਜੇ ਪਾਸੇ ਦਿਖਾ ਲਾਂਗੇ। ਥੋੜਾ ਜਿਹਾ ਪਿਛਲੀ ਵਾਰ ਮੁੱਢਾ ਹੋ ਗਿਆ, ਪਹਿਲੀ ਵਾਰ ਆਪਾਂ ਨੇ ਇਸੇ ਸ਼ੁਰੂ ਕਰੀ ਸੀ। ਫਿਰ ਇਹਦੇ ਨਾਲ ਦੇਖੋ ਆਹ 11 ਫੁੱਟ ਦਾ ਜਿਹੜਾ ਪਾੜਾ ਹੈ ਜੀ, ਉਹ ਆ ਗਿਆ।
ਹਾਂਜੀ, ਠੀਕ ਹੈ।
ਜੇ ਆਪਾਂ ਇਹਦੀ ਜੇ ਊਂ ਰੇਸ਼ੋ ਕੱਢੀਏ ਜੀ, ਤਾਂ ਕਿੱਲੇ ਦੀ ਤਾਂ ਇਹ ਸਵਾ ਕਨਾਲ ਬਣਦੀ ਹੈ ਜੀ।
ਹਾਂਜੀ, ਅੱਛਾ ਜੀ।
ਹਾਂਜੀ, ਜਿਹੜਾ ਗੰਨਾ 1 ਏਕੜ ਦੇ ਵਿੱਚ, ਜੇ ਆਪਾਂ ਦੂਜੇ ਦੇ ਹਿਸਾਬ ਨਾਲ ਲਾਈਏ ਤਾਂ ਇਹ ਸਵਾ ਕਨਾਲ ਬਣਦੀ।
ਹਾਂ, ਉਹ ਸਵਾ ਕਨਾਲ ਹੀ ਹੈ।
ਹਾਂਜੀ।
ਠੀਕ ਹੈ ਜੀ। ਜਿਹੜਾ ਵਿੱਚ ਜਗ੍ਹਾ ਫਿਰ ਉਹਦੇ ਵਿੱਚ ਤੁਸੀਂ ਕੀ ਕੁਛ ਲਾਉਂਦੇ ਹੋ?
ਇਹ ਜਿਹੜੀ ਜਗ੍ਹਾ ਹੈ ਜੀ, ਇਹਦੇ ਮੌਸਮ ਦੇ ਹਿਸਾਬ ਨਾਲ ਅਸੀਂ ਇਹਦੇ ਵਿੱਚ ਸਬਜ਼ੀਆਂ ਲਾਉਂਦੇ ਹਾਂ ਜੀ ਹਰੇਕ ਤਰ੍ਹਾਂ ਦੀਆਂ।
ਠੀਕ ਹੈ ਜੀ।
ਤੇ ਇਹੀ ਸਬਜ਼ੀਆਂ ਦਾ ਉਹ ਹੋਣਾ ਜੀ। ਇਹ ਤਾਂ ਆਪਣੀ ਦੇਖੋ ਮੇਨ ਫਸਲ ਆ ਗਈ ਜੀ ਗੰਨਾ। ਇਹਦੇ ਨਾਲ ਜਿਹੜੀ ਦੂਜੀ ਮੇਨ ਫਸਲ ਪੱਕੀ ਆ ਗਈ, ਉਹ ਹਲਦੀ ਆ ਗਈ ਜੀ। ਜੇ ਚਲੋ ਕਈ ਬੰਦੇ ਨਹੀਂ ਖੇਚਲਾ ਬਾਹਲੀ ਕਰ ਸਕਦੇ।
ਆਓ ਜੀ ਆਪਾਂ ਤੁਰ ਕੇ ਦੇਖ।
ਤਾਂ ਇਹ ਸਾਰੀਆਂ ਪੱਕੀਆਂ ਫਸਲਾਂ ਨੇ ਜੀ। ਤੇ ਇਹਦੇ ਨਾਲ ਨਾਲ ਮੌਸਮ ਦੀਆਂ ਜਿਹੜੀਆਂ ਸਬਜ਼ੀਆਂ ਨੇ ਜੀ ਕੁਦਰਤੀ, ਦੇਖੋ ਪਹਿਲਾਂ ਸਾਨੂੰ ਕਿਤੇ ਨਾ ਕਿਤੇ ਚਲੋ ਆਪਾਂ ਇਸ ਚੀਜ਼ ਤੇ ਕਦੋਂ ਚਰਚਾ ਕਰਦੇ ਹੁੰਦੇ ਤੇ ਜੀ, ਸਾਨੂੰ ਇਹ ਚੀਜ਼ ਲੱਗੀ ਜਾਂਦਾ ਹੁੰਦਾ ਸੀ ਵੀ ਯਾਰ ਹਾਈਬ੍ਰਿਡ ਬੀਜ ਆ ਗਈ।
ਹਾਂਜੀ।
ਵੀ ਇਹਦਾ ਵੀ ਵੱਡਾ ਕਾਰਨ ਆ ਵੀ ਆਪਾਂ ਨੂੰ ਤੱਤ ਨਹੀਂ ਮਿਲਦੇ ਹੈਗੇ।
ਹਾਂਜੀ।
ਵੀਰ ਜੀ, ਉਹਦਾ ਵੀ ਚਲੋ ਤੱਤ ਹੋ ਤਾਂ ਸਕਦੇ ਨੇ ਹਾਈਬ੍ਰਿਡ ਦਾ, ਪਰ ਐਡਾ ਵੀ ਵੱਡਾ ਲਾ ਲਓ ਫੋਕਸ ਨਹੀਂ ਇਹ ਚੀਜ਼ ਤੇ ਹੈਗਾ ਜੇ ਆਪਾਂ ਕਹੀਏ ਵੀ ਜਿਹੜਾ ਇਹ ਸਿਸਟਮ ਹੈ ਇਕੱਲੇ ਹਾਈਬ੍ਰਿਡ ਆ ਚੀਜ਼ਾਂ ਕਰਕੇ ਹੈ। ਜਦੋਂ ਤੁਹਾਡੀ ਧਰਤੀ ਸ਼ੁੱਧ ਹੈ, ਜੇ ਤੁਸੀਂ ਉਹ ਚ ਹਾਈਬ੍ਰਿਡ ਬੀਜ ਵੀ ਲਾ ਲਓ ਤਾਂ ਵੀ ਉਹਦੇ ਵਿੱਚ ਗੁਣ ਭਰਦੀ ਹੈ ਜੀ।
ਠੀਕ ਹੈ ਜੀ।
ਜਿਹੜੇ ਗੁਣ ਨੇ ਸਬਜ਼ੀ ਦੇ ਵਿੱਚੋਂ, ਫਰੂਟ ਚੋਂ ਲਾ ਲਓ, ਉਹ ਤਾਂ ਆਪਣੀ ਧਰਤੀ ਦੇ ਵਿੱਚੋਂ ਆਉਣੇ ਨੇ।
ਉਹ ਮਿੱਟੀ ਨੇ ਦੇਣੇ ਨੇ।
ਮਿੱਟੀ ਨੇ ਦੇਣੇ ਜੀ। ਜੇ ਤੁਹਾਡੇ ਮਿੱਟੀ ਦੇ ਵਿੱਚ ਸਾਰੇ ਗੁਣ ਨੇ, ਤੁਹਾਡੇ ਸਾਰੇ ਤੱਤ ਨੇ ਟੋਟਲੇ, ਅੱਜ ਆਪਾਂ ਨੂੰ ਸਾਰੇ ਤੱਤ ਬਾਹਰੋਂ ਕਿਉਂ ਲੈਣੇ ਪੈਣ ਲੱਗ ਰਹੇ ਨੇ ਜੀ? ਹੁਣ ਪਹਿਲਾਂ ਭਲੇ ਟਾਈਮ ਦੇ ਵਿੱਚ ਆਪਣੇ ਡੰਗਰ ਨੇ ਲਾ ਲਓ, ਡੰਗਰ ਦੇ ਆਪਾਂ ਦੁੱਧ ਪੀਂਦੇ ਤੇ, ਹੁਣ ਪਹਿਲੀ ਗੱਲ ਤਾਂ ਦੁੱਧ ਕੋਈ ਬੰਦਾ ਪੀਏ ਨਹੀਂ ਸਕਦਾ। ਚਲੋ ਜੇ ਪੀਂਦਾ ਵੀ ਹੈ ਤਾਂ ਉਹ ਇੱਕ ਨਾਂ ਦਾ ਦੁੱਧ ਹੈ ਕਿ ਉਹਦੇ ਵਿੱਚ ਐਸੇ ਕੋਈ ਨਹੀਂ ਲਾ ਲਓ ਚੀਜ਼ਾਂ ਪਾਈਆਂ ਜਾਂਦੇ। ਕਿਉਂ ਹੁਣ ਤਾਂ ਜਿਹੜੇ ਡੰਗਰ ਨੇ ਉਹ ਆਪਾਂ ਕਿੱਲਿਆਂ ਤੇ ਬੰਨ ਰੱਖੇ ਨੇ ਜੀ।
ਹਾਂਜੀ।
ਉਹਨਾਂ ਨੂੰ ਆਪਣੀ ਮਰਜ਼ੀ ਨਾਲ ਆਪਾਂ ਚੀਜ਼ ਪਾਉਂਦੇ ਆ, ਜਿਹੋ ਜਿਹੀ ਚੀਜ਼ ਆਪਾਂ ਉਹਨਾਂ ਨੂੰ ਪਾਵਾਂਗੇ, ਉਹੋ ਜਿਹਾ ਆਪਾਂ ਉਹ ਤੋਂ ਦੁੱਧ ਹੈ ਜਿਹੜਾ ਆਪਾਂ ਲਵਾਂਗੇ।
ਉਹੋ ਜਿਹਾ ਦੁੱਧ।
ਪਹਿਲਾਂ ਡੰਗਰ ਖੁੱਲੇ ਚਰਦੇ ਹੁੰਦੇ ਸੀ, ਜੜੀਆਂ ਬੂਟੀਆਂ, ਘਾਹ, ਤਾਜ਼ੇ ਤੋਂ ਤਾਜ਼ਾ, ਫਰੈਸ਼ ਤੋਂ ਫਰੈਸ਼ ਚੀਜ਼। ਉਹ ਸਰੀਰ ਲਾ ਲਓ ਤੱਤ ਨੇ ਜਿਹੜੇ ਆਪਣਾ ਉਹ ਡੰਗਰ ਉਹਨਾਂ ਨੂੰ ਪਹਿਲਾਂ ਲੈਂਦਾ ਸੀ, ਜਿਹੜੀ ਧਰਤੀ ਤੀ ਉਹ ਫਸਲ ਨੂੰ ਦਿੰਦੀ ਸੀ, ਉਹ ਫਸਲ ਨੂੰ ਡੰਗਰ ਖਾਂਦੇ ਤੇ ਉਹ ਡੰਗਰਾਂ ਦੇ ਹਿਸਾਬ ਨਾਲ ਜਿਹੜਾ ਦੁੱਧ ਦੀ ਪੈਦਾਵਾਰ ਉਹ ਚੰਗੀ ਹੁੰਦੀ ਸੀ, ਤਾਂ ਆਪਣੇ ਸਰੀਰ ਦੇ ਵਿੱਚ ਕਿਸੇ ਚੀਜ਼ ਦੀ ਘਾਟ ਨਹੀਂ ਪੈਦਾ ਹੁੰਦੀ।
ਠੀਕ। ਇਹ ਕੀ, ਇਹ ਗੰਨਾ ਜੀ?
ਹਾਂਜੀ, ਇਹ ਵੀਰ ਜੀ ਗੰਨਾ ਹੈ, ਇਹਨੂੰ ਚਣ ਗੰਨਾ ਕਹਿੰਦੇ ਨੇ ਜੀ।
ਅੱਛਾ।
ਹਾਂ, ਇਹ ਆਪਾਂ ਉਧਰੋਂ ਲਾ ਲਓ ਵੀ ਜਲੰਧਰ ਵਾਲੀ ਸਾਈਡ ਉਹ ਆਪਾਂ ਬੀਜ ਲੈ ਕੇ ਆਏ ਤੇ ਉਹਨਾਂ ਵਾਸਤੇ ਆਪਾਂ ਨੂੰ ਉਹਨੇ ਦੋ ਗੰਨੇ ਦਿੱਤੇ ਤੇ।
ਹਾਂਜੀ।
ਤੇ ਉਹ ਦੋ ਗੰਨੇ ਤੋਂ ਆਪਾਂ ਹੁਣ ਆਹ ਬੀਜ ਤਿਆਰ ਕਰਨ ਲੱਗ ਪਏ ਜੀ ਸਰ।
ਇਹਦੀ ਕੀ ਖਾਸੀਅਤ ਆ?
ਖਾਸੀਅਤ ਤਾਂ ਇਹ ਤੀ ਜੀ, ਆਪਣੇ ਪਹਿਲਾਂ ਚਲੋ ਜਿਹੜੇ ਪੁਰਾਣੇ ਬਜ਼ੁਰਗ ਤੇ ਉਹ ਵੀ ਇਹ ਗੱਲ ਦੱਸਦੇ ਹੁੰਦੇ ਤੇ ਵੀ ਇਹਦੇ ਵਿੱਚ ਲਾ ਲਓ ਇਹ ਗੁਣਾਂ ਦੀ ਗੁਥਲੀ ਹੈ ਜੀ।
ਹੂੰ। ਅੱਛਾ ਜੀ।
ਹਾਂ, ਇਹ ਲੀਵਰ ਵਾਸਤੇ, ਪੀਲੀਏ ਵਾਸਤੇ ਲਾ ਲਓ ਜਿਹੜੇ ਜੋੜਿਆਂ ਦੇ ਹੁਣ ਲਾ ਲਓ ਸਭ ਤੋਂ ਵੱਡੀ ਜਿਹੜੀ ਘਾਟ ਮਹਿਸੂਸ ਹੋਣ ਲੱਗ ਰਹੀ ਜੀ ਪੰਜਾਬ ਦੇ ਵਿੱਚ, ਸਭ ਤੋਂ ਵੱਡੀ ਇਸ ਟਾਈਮ ਚਿੰਤਾ ਦਾ ਵਿਸ਼ਾ ਹੋ ਰਿਹਾ ਵੀ ਲਾ ਲਓ ਬੱਚੇ ਨਹੀਂ ਪੈਦਾ ਹੁੰਦੇ, ਉਹਨਾਂ ਵਾਸਤੇ ਇਹ ਅੰਮ੍ਰਿਤ ਹੈ ਜੀ।
ਹੂੰ। ਆ ਨੇੜੇ ਕਰਕੇ। ਹਾਂਜੀ। ਹਾਂ। ਅੱਛਾ ਜੀ। ਠੀਕ ਹੈ। ਤੇ ਇਹਦਾ ਸਾਈਜ਼ ਕਿੱਡਾ ਕੁ ਹੋ ਜਾਂਦਾ?
ਹਾਂ ਜੀ, ਇਹ ਸਾਈਜ਼ ਬਸ ਇਦੋਂ ਥੋੜਾ ਜਿਹਾ ਹੋਰ ਵੱਡਾ ਸਾਈਜ਼ ਹੋਊਗਾ ਜੀ।
ਹਾਂ, ਪਤਲਾ ਰਹੂਗਾ।
ਹਾਂ, ਇਹ ਥੋੜਾ ਜਿਹਾ ਐਂ ਹੋਊਗਾ ਜੀ, ਅਸੀਂ ਸਾਈਡ 'ਚ ਬੀ ਖੂੰਜੇ 'ਚ ਲੱਗਣ ਕਰਕੇ ਨਾ, ਇਹ ਲਾ ਲਓ ਬੀ ਤਿਆਰ ਕਰਕੇ ਸਾਡੂ ਸੇਵਾ ਨਹੀਂ ਹੋਈ, ਉਹ ਐਂ ਵੀ ਥੋੜਾ ਜਿਹਾ ਹੋਰ ਵੀ ਵਾਹਵਾ ਕਰ ਜੂਗਾ।
ਹਾਂਜੀ। ਠੀਕ।
ਕਿਵੇਂ ਸਾਡੇ ਇੱਕ ਪੇਡਾ ਉੱਧਰ ਲੱਗ ਰਿਹਾ, ਉਹ ਪੂਰਾ ਕੱਦ ਕਰਕੇ।
ਇਹ ਤਾਂ ਅੱਛਾ, ਇਹਦਾ ਬੀ ਤਿਆਰ ਕਰ ਰਹੇ ਹੋ ਤਾਂ ਤੁਸੀਂ।
ਹਾਂ, ਇਹ ਬੀ ਤਿਆਰ ਕਰਨ ਲੱਗ ਰਹੇ ਜੀ।
ਇਹ ਇੱਕ ਦੇ ਵਿੱਚ ਤੁਸੀਂ ਸਬਜ਼ੀਆਂ ਲਾਈ ਹੋਈਆਂ ਨੇ।
ਹਾਂ ਵੀਰ ਜੀ, ਇਹ ਤੁਹਾਨੂੰ ਪਹਿਲਾਂ ਦੱਸਿਆ ਸੀ ਵੀ ਜਿਹੜੀ ਇਹ ਖੇਤੀ ਦੇ ਵਿੱਚ ਜਿਹੜੀ ਆਪਣੀ 11 ਫੁੱਟ ਜਗ੍ਹਾ ਬਚਦੀ ਹੈ ਨਾ ਜੀ, ਉਹਦੇ ਵਿੱਚ ਇਹ ਆਪਾਂ ਸਬਜ਼ੀਆਂ ਨੇ ਜਿਹੜੀਆਂ ਮੌਸਮ ਸਿਰ ਦੀਆਂ ਉਹ ਲਾਉਂਦੇ ਆ।
ਹਾਂਜੀ।
ਚਲੋ ਸਬਜ਼ੀਆਂ ਦੇ ਨਾਲ ਤੁਸੀਂ ਇਹਦਾ ਤੁਹਾਡੀ ਖੇਚਲ ਹੈ ਜੀ ਵੀ ਤੁਸੀਂ ਕੁਝ ਵੀ ਲਾ ਸਕਦੇ ਹੋ।
ਅੱਛਾ ਜੀ। ਠੀਕ ਹੈ।
ਦੇਖੋ ਹੁਣ ਅਸੀਂ ਜਿਵੇਂ ਉਹ ਪਾਲਕ ਲਾ ਰੱਖੀ ਹੈ ਜੀ, ਆਹ ਸਾਡਾ ਦੇਖੋ ਹਰਾ ਪਿਆਜ਼ ਹੈ।
ਆ ਪਿਆਜ਼ ਬੜਾ ਸੋਹਣਾ ਖੜਿਆ।
ਹਾਂਜੀ, ਇਹ ਹਰਾ ਪਿਆਜ਼ ਦੇਖੋ, ਆਹ ਗੋਭੀ ਦੀ ਸਾਡਾ ਥੋੜਾ ਲੇਟ ਹੋ ਗਈ, ਪਾਣੀ ਮਾਰਨ ਕਰਕੇ ਦੋ ਤਿੰਨ ਵਾਰੀ ਲਾਉਣੀ ਪੈ ਗਈ।
ਠੀਕ ਹੈ।
ਆਹ ਸਾਰੀ ਗੋਭੀ ਲੱਗੀ ਹੋਈ ਹੈ।
ਹੂੰ।
ਆਹ ਦੇਖੋ ਇੱਧਰ ਆ ਚੁਕੰਦਰ, ਸਾਰੀ ਚੁਕੰਦਰ ਆ, ਮੂਲੀ ਸਾਡੀ ਡੇਲੀ ਬਾਜ਼ਾਰ 'ਚ ਜਾ ਰਹੀ ਹੈ।
ਠੀਕ ਹੈ ਜੀ। ਠੀਕ ਹੈ ਜੀ। ਉਹ ਸਿਰੇ ਤੱਕ ਕਿੱਲੇ ਦੀ, 2 ਕਿੱਲਿਆਂ ਦੀ ਲੰਬਾਈ ਹੈ।
ਹਾਂ ਹਾਂ, ਉਹ ਕਿੱਲੇ ਕਿੱਲੇ ਦੀ ਵਾਹੀ ਜੀ ਧੁਰ ਤੱਕ।
ਅੱਛਾ ਅੱਛਾ ਜੀ।
ਉਹ ਵਿਚਾਲੇ ਫੇਰ ਪਿਆਜ਼ ਆਇਆ, ਮੂਲੀ ਹੈ ਦੇਖੋ ਲਵੇ ਲੱਗ ਗਈ, ਅਸੀਂ ਡੇਲੀ ਲੈ ਕੇ ਜਾਂਦੇ ਹਾਂ।
ਜ਼ੂਮ ਕਰਕੇ ਦਿਖਾਓ। ਠੀਕ।
ਹਾਂਜੀ, ਤੇ ਇਹ ਆਪਣੀ ਹਲਦੀ ਆ ਗਈ ਜੀ। ਇਹ ਚਾਰੇ ਖੁੱਡ ਐਤਕੀ ਆਪਣੇ ਲਈ ਬੀਜ ਘੱਟ ਤੀ ਜੀ।
ਹੂੰ।
ਪਿਛਲੀ ਵਾਰ ਆਪਾਂ ਨੇ ਲਾ ਲਓ ਵੀ ਇੱਕ ਇੱਕ ਏਕੜ ਦੇ ਵਿੱਚ ਦੋ ਖੁੱਡ ਲਾਏ ਹੋਏ ਤੇ ਐਤਕੀ ਆਪਣੇ ਇਹ ਲਾ ਲਓ ਚਾਰ ਖੁੱਡ ਨੇ ਜਿਹੜੇ 2 ਕਿੱਲਿਆਂ ਦੀ ਵਾਹੀ ਨੇ।
ਹਾਂਜੀ। ਅੱਛਾ ਜੀ।
ਹਾਂ, ਕਿਉਂ ਇਹਦਾ ਬੀਜ ਬੜਾ ਮਹਿੰਗਾ ਜੀ, ਤੇ ਸਾਡੀ ਚਲੋ ਇਹੀ ਸਲਾਹ ਹੈ ਵੀ ਹੌਲੀ ਹੌਲੀ ਜਿਵੇਂ ਜਿਵੇਂ ਆਪਣਾ ਬੀਜ ਬਣੀ ਜਾਊਗਾ, ਉਵੇਂ ਉਵੇਂ ਆਪਾਂ ਹਲਦੀ ਨੂੰ ਇਹਨੂੰ ਗਾਹਾਂ ਵਧਾਈ ਚੱਲਾਂਗੇ ਜੀ।
ਠੀਕ ਹੈ। ਹਾਂਜੀ।
ਅਸਲ ਵਿੱਚ ਜਿਹੜੀ ਮੇਨ ਚੀਜ਼ ਆ ਗਈ ਨਾ, ਚਲੋ ਉਹ ਤਾਂ ਹੈਗੀ ਜੀ ਆਪਣੀ ਜਿਹੜਾ ਬੰਦਾ ਖੇਚਲਾ ਕਰ ਸਕਦਾ, ਮਿਹਨਤ ਕਰ ਸਕਦਾ, ਜਿਹੜੀ ਤਾਂ ਹੈਗੀ ਸਬਜ਼ੀ ਭਾਜੀ।
ਹਾਂਜੀ। ਹਾਂਜੀ।
ਜੇ ਚਲੋ ਕਈ ਬੰਦੇ ਨਹੀਂ ਲਾ ਲਓ ਓਡੀ ਮਿਹਨਤ ਕਰ ਸਕਦੇ ਜਾਂ ਨਹੀਂ ਲਿਜਾ ਸਕਦੇ, ਤਾਂ ਉਹਨਾਂ ਵਾਸਤੇ ਜਿਹੜੀ ਆਹ ਦੋ ਖੇਤੀਆਂ ਨੇ ਜੀ ਬਹੁਤ ਵਧੀਆ ਨੇ,
ਅੱਛਾ ਜੀ, ਗੰਨਾ ਤੇ ਹਲਦੀ।
ਗੰਨਾ ਤੇ ਹਲਦੀ ਜੀ। ਇਹ ਪੂਰਾ ਘਰ ਪੂਰਾ ਕਰਦੀਆਂ ਨੇ ਜੀ।
ਠੀਕ ਹੈ। ਅੱਛਾ।
ਤੇ ਆਪਾਂ ਇਹ ਵੀ ਕਹਿ ਸਕਦੇ ਹਾਂ, ਜਿਵੇਂ ਹੁਣ ਜੀਰੀ ਤੇ ਝੋਨਾ, ਆਪਾਂ ਇਹ ਗੱਲ ਕਹਿ ਸਕਦੇ ਹਾਂ ਜੀ ਵੀ ਆਪਾਂ ਇਹ ਸਮਝਦੇ ਹਾਂ ਵੀ ਆਪਣੀਆਂ ਪੱਕੀਆਂ ਫਸਲਾਂ ਨੇ, ਚਲੋ ਦੋ ਪੈਸੇ ਇਕੱਠੇ ਜੁੜ ਜਾਂਦੇ ਨੇ।
ਹੂੰ।
ਉਵੇਂ ਜਿਹੜੀ ਇਹ ਫਸਲਾਂ ਨੇ ਜੀ ਤੁਹਾਡੇ, ਇਹ ਦੋ ਪੈਸੇ ਤੁਹਾਡੇ ਇਕੱਠੇ ਲਾ ਲਓ ਸ਼ੇਵਿੰਗ ਵਾਲੀ ਗੱਲ ਹੈ ਜੀ।
ਹਾਂ, ਇਕੱਠੀ ਆ ਜਾਂਦੀ ਹੈ ਫਸਲ ਜਦੋਂ।
ਹਾਂ, ਜਿਵੇਂ ਹਲਦੀ ਵੀ ਲਾ ਲਓ ਇਕੱਠੀ ਤੁਹਾਡੇ ਪੈਸੇ ਵੱਟਣਗੇ ਤੇ ਤੁਹਾਡੇ ਗੰਨੇ ਦੇ ਵੀ ਇਕੱਠੇ ਪੈਸੇ ਵੱਟਣਗੇ ਜੀ।
ਠੀਕ ਹੈ। ਹੂੰ। ਤੇ ਇਹ ਤੁਸੀਂ ਇਹਦਾ ਗੁੜ ਤਿਆਰ ਕਰਦੇ ਹੋ ਜੀ, ਗੁੜ ਸ਼ੱਕਰ?
ਹਾਂਜੀ, ਅਸੀਂ ਤਾਂ ਜੀ ਦੇਖੋ ਪਤਾ ਗੱਲ ਕੀ ਹੈ ਜੀ, ਸਭ ਤੋਂ ਵੱਡੀ ਗੱਲ ਆਪਾਂ ਨੂੰ ਇੱਕੋ ਹੀ ਚੀਜ਼ ਦੀ ਇਹਦੇ ਵਿੱਚ ਮਾਰ ਪੈਂਦੀ ਹੈ ਜੀ ਵੀ ਦੇਖੋ ਜੇ ਤੁਸੀਂ ਹਰੇਕ ਚੀਜ਼ ਦੀ ਪ੍ਰੋਸੈਸਿੰਗ ਆਪ ਕਰੋਗੇ ਜੀ ਤਾਂ ਇਹ ਤੁਹਾਡੇ ਜਿਹੜੇ ਖਰਚੇ ਨੇ ਉਹ ਨਿਕਲਦੇ ਨਹੀਂ।
ਹਾਂਜੀ। ਠੀਕ ਹੈ।
ਦੂਸਰੀ ਗੱਲ ਆ ਫੇਰ ਤੁਹਾਡੇ ਨਾਲ ਜਿਹੜੇ ਹੌਲੀ ਹੌਲੀ ਨੇ ਜਿਹੜੇ ਗਾਹਕ ਨੇ ਜੀ, ਕਿ ਉਹ ਅਸਲ ਪਤਾ ਗੱਲ ਕੀ ਹੈ ਜੀ ਵੀ ਇਹ ਚੀਜ਼ਾਂ ਜੇ ਤੁਸੀਂ ਮਿਹਨਤ ਦੀ ਗੱਲ ਕਰੋ ਤਾਂ ਇਹ ਚੀਜ਼ਾਂ ਹੁੰਦੀਆਂ ਨੇ ਮਿਹਨਤੀ।
ਇਹ ਚੀਜ਼ਾਂ ਜੇ ਤੁਸੀਂ ਇਹਨੂੰ ਬਾਜ਼ਾਰ 'ਚ ਲਿਜਾ ਕੇ ਵੇਚੋਗੇ ਤਾਂ ਇਹ ਤੁਹਾਡਾ ਹਾਂ, ਤੁਹਾਡੇ ਪੱਲੇ ਕੁਝ ਨਹੀਂ ਪੈਣਾ।
ਕੁਛ ਨਹੀਂ ਪੱਲੇ
ਕਿਉਂ? ਕਾਰਨ ਕੀ ਹੈ ਜੀ ਵੀ ਇਹ ਚੀਜ਼ਾਂ ਦੇ ਵਿੱਚ ਗੁਣ ਪਾਏ ਜਾਂਦੇ ਨੇ। ਇਹ ਫਸਲ ਦੇ ਵਿੱਚ ਚਮਕ ਦਮਕ ਨਹੀਂ ਹੁੰਦੀ ਹੈਗੀ। ਲੋਕਾਂ ਦੀ ਜਿਹੜੀ ਹੁਣ ਲਾ ਲੈ ਆਪਣੀ ਥਿਊਰੀ ਬਣ ਗਈ, ਲਾ ਲਓ ਲੋਕਾਂ ਦੀ ਜਿਹੜੀ ਸੋਚ ਬਣ ਗਈ, ਉਹ ਇਹ ਬਣ ਗਈ ਜੀ ਲੋਕ ਚਮਕ ਦਮਕ ਨੂੰ ਭੱਜਦੇ ਨੇ।
ਚਮਕ ਦਮਕ ਦੇਖਦੇ।
ਜਿਹੜੀ ਇਹ ਫਸਲਾਂ ਨੇ ਜੀ ਕੁਦਰਤੀਆਂ, ਇਹਦੇ 'ਚ ਚਮਕ ਦਮਕ ਘੱਟ ਹੁੰਦੇ, ਇਹ 'ਚ ਸਾਰੇ ਗੁਣ ਪਾਏ ਜਾਂਦੇ ਨੇ।
ਠੀਕ ਹੈ ਜੀ।
ਹਾਂਜੀ।
ਤੇ ਇਹ ਫਿਰ ਤੁਸੀਂ ਜਿਹੜੀ ਹਲਦੀ ਹੈ, ਇਹ ਵੀ ਆਪ ਪ੍ਰੋਸੈਸ ਕਰਕੇ ਤਿਆਰ?
ਹਾਂ ਜੀ, ਦੇਖੋ ਪਤਾ ਕਾਰਨ ਕੀ ਹੈ ਜੀ, ਕਿਵੇਂ ਅਗਲੇ ਸਾਲ ਦੇਖੋ ਹਲੇ ਤਾਂ ਨਹੀਂ ਹੈਗੀ, ਹਲੇ ਤਾਂ ਸਾਡੇ ਵੀ ਜਿਵੇਂ ਅਗਲੇ ਸਾਲ ਸਾਡੇ ਲਈ ਇਹ 2 ਏਕੜ ਚ ਹੋ ਜੂਗੀ।
ਅੱਛਾ ਜੀ।
ਹਾਂ, ਫੇਰ ਅਸੀਂ ਉਦੋਂ ਅਗਲੇ ਸਾਲ ਇਹਨੂੰ ਪ੍ਰੋਸੈਸ ਚ ਲਿਆਵਾਂਗੇ। ਹਲੇ ਤਾਂ ਲਾ ਲਓ ਸਾਡਾ ਇਹ ਬੀਜ ਇਹ ਤਿਆਰ ਹੋਣ ਲੱਗ ਰਿਹਾ ਜੀ।
ਠੀਕ ਹੈ।
ਹਾਂਜੀ ਬਾਈ ਜੀ, ਅਸੀਂ ਤਾਂ ਸਾਰੇ ਜ਼ਿਮੀਂਦਾਰਾਂ ਭਰਾਵਾਂ ਨੂੰ ਇਹੀ ਮੈਸੇਜ ਦੇਣਾ ਚਾਹੁੰਦੇ ਹਾਂ ਵੀ ਦੇਖੋ ਆਪਾਂ ਨੂੰ ਕੈਮੀਕਲ ਖੇਤੀ ਕਰਦੇ ਨੂੰ 40-50 ਸਾਲ ਹੋ ਗਏ।
ਹਾਂਜੀ।
ਜਿਹਦੇ ਵਿੱਚ ਦੇਖੋ ਮੈਨੂੰ ਨਹੀਂ ਪਤਾ ਵੀ ਲੋਕ ਕੀ ਤਰੱਕੀ ਸਮਝਣ ਲੱਗ ਰਹੇ ਨੇ ਆਪਦੇ ਆਪ ਨੂੰ ਵੀ ਅਸੀਂ ਕੀ ਤਰੱਕੀ ਹੈ, ਪਰ ਜੇ ਨਾ ਜਦੋਂ ਅਸੀਂ ਇਹ ਚੀਜ਼ ਦਾ ਹਿਸਾਬ ਲਾਉਂਦੇ ਆ, ਚਲੋ ਅਸੀਂ ਇਹ ਚੀਜ਼ ਤੋਂ ਬੜੇ ਚਿੰਤਕ ਹਾਂ ਵੀ ਯਾਰ ਆਪਾਂ ਨੇ ਬਹੁਤ ਕੁਝ ਕਮਾਤਾ।
ਹਾਂਜੀ।
ਦੇਖੋ ਜਿਹੜੀਆਂ ਆਉਣ ਵਾਲੀਆਂ ਪੀੜ੍ਹੀਆਂ ਨੇ ਵੀਰੇ, ਨਸਲਾਂ ਨੇ, ਅਗਰ ਜੇ ਆਪਾਂ ਨੇ ਮਾਡਲ ਆਪਣਾ ਨਾ ਅਪਣਾਇਆ, ਨਾ ਆਪਾਂ ਕੁਦਰਤੀ ਖੇਤੀ ਵੱਲ ਗਏ, ਨਾ ਆਪਾਂ ਕੁਦਰਤ ਵੱਲ ਨਾ ਜੁੜੇ, ਤਾਂ ਜਿਹੜੀ ਆਉਣ ਵਾਲੀਆਂ ਆਪਣੀਆਂ ਪੀੜ੍ਹੀਆਂ ਨੇ ਵੀਰੇ, ਉਹ ਬਹੁਤ ਚੀਜ਼ਾਂ ਤੋਂ ਤਰਸਣ।
ਹਾਂਜੀ, ਹਾਂਜੀ।
ਅਸਲ ਵਿੱਚ ਤਾਂ ਦੇਖੋ ਪਹਿਲੀ ਗੱਲ ਤਾਂ ਉਹਨਾਂ ਦੀ ਇੰਨੀ ਹੈ, ਜਿਹੜੇ ਲਾ ਲਓ ਪੂਰੇ ਖੇਤੀ ਤੇ ਲਾ ਲਓ ਸਰਚ ਕਰਨ ਲੱਗ ਰਹੇ ਨੇ, ਜਿਹੜੇ ਸਾਇੰਸਦਾਨ ਨੇ, ਡਾਕਟਰ ਨੇ, ਉਹ ਬਹੁਤ ਚਿੰਤਕ ਨੇ।
ਹਾਂਜੀ।
ਉਹ ਇਹਨਾਂ ਨੇ 2000 ਲਾ ਲਓ 7-8 ਦੇ ਵਿੱਚ ਡਾਕਟਰ ਅਵੇਲਾ ਜੀ ਨੇ ਲਾ ਲਓ ਸਰਚ ਕਰੀ ਤੀ, ਉਹ ਤੋਂ ਉਹਨਾਂ ਨੇ ਇਹ ਗੱਲ ਕਹੀ ਤੀ ਵੀ ਯਾਰ ਜਿਹੜਾ ਪੰਜਾਬ ਹੈ ਉਹ ਲਾ ਲਓ 2018-19 ਦੇ ਵਿੱਚ ਵੀ ਬਹੁਤ ਵੱਡਾ ਬਿਮਾਰੀਆਂ ਦਾ ਹੱਬ।
ਬਿਮਾਰੀਆਂ ਦੀ ਹੱਬ ਬਣ ਗਿਆ।
ਅੱਜ ਦੇਖੋ ਕੋਈ ਕੁਛ ਮਰਜ਼ੀ ਕੋਈ ਕੁਛ ਕਰੀ ਚੱਲੇ, ਅੱਜ ਜਿਹੜੀਆਂ ਬਿਮਾਰੀਆਂ ਉਹ ਦੱਸ ਕੇ ਗਏ ਤੇ ਅੱਜ ਉਹ ਹਰੇਕ ਘਰ ਦੇ ਵਿੱਚ ਬਿਮਾਰੀਆਂ।
ਹਰੇਕ ਘਰ ਦੇ ਵਿੱਚ ਬਿਮਾਰੀਆਂ ਹੈਗੀਆਂ।
ਉਹਦਾ ਵੱਡਾ ਕਾਰਨ ਜਿਹੜੀ ਆਪਾਂ ਇਹ ਪੈਸਟੀਸਾਈਡ ਬੇਲੋੜੀਆਂ ਵਰਤਣ ਲੱਗ ਰਹੇ ਹਾਂ ਜੀ, ਬੇਲੋੜੀਆਂ ਆਪਾਂ ਕੈਮੀਕਲ ਵਰਤਣ ਲੱਗ ਰਹੇ ਹਾਂ, ਬੇਲੋੜੀਆਂ ਆਪਾਂ ਬੇਮੌਸਮੀਆਂ ਚੀਜ਼ਾਂ ਵਰਤਣ ਲੱਗ ਰਹੇ ਹਾਂ, ਇਹਦਾ ਸਭ ਤੋਂ ਵੱਡਾ ਕਾਰਨ।
ਹਾਂ।
ਹੁਣ ਜਿਹੜੀ ਇਸ ਟਾਈਮ ਵੀਰ ਜੀ ਜਨਰੇਸ਼ਨ ਹੈ, ਮੈਨੂੰ ਇਹ ਨਹੀਂ ਸਮਝ ਆਉਣ ਲੱਗ ਰਹੀ, ਆਪਾਂ ਚਲੋ ਉਹ 'ਚ ਆਪਾਂ ਸਾਰੇ ਹੀ ਆ ਗਏ ਵੀ ਯਾਰ ਪੈਸਾ ਦੇਖੋ ਖਾਇਆ ਨਹੀਂ ਜਾ ਸਕਦਾ।
ਨਹੀਂ।
ਇਸ ਟਾਈਮ ਪੈਸੇ ਦੀ ਲੋਕਾਂ ਨੂੰ ਇੰਨੀ ਕੁ ਦੌੜ ਹੋ ਗਈ, ਇੰਨੇ ਕੁ ਅੰਨ੍ਹੇ ਹੋ ਰਹੇ ਨੇ ਵੀ ਉਹਨਾਂ ਨੂੰ ਸਿਵਾਏ ਪੈਸੇ ਤੋਂ ਕੁਝ ਦਿਖ ਨਹੀਂ ਰਿਹਾ, ਜਦ ਕਿ ਉਸ ਪੈਸੇ ਦੇ ਕਮਾਉਣ ਦੇ ਵਿੱਚ ਲੱਖਾਂ ਦੇ ਰੁਪਈਆਂ ਦੀ ਆਪਣੀ ਮਿਹਨਤ ਦੀ ਕਮਾਈ ਲਾ ਲਓ ਡਾਕਟਰਾਂ ਦੇ ਰੂਪ ਦੇ ਵਿੱਚ, ਬਿਮਾਰੀਆਂ ਦੇ ਰੂਪ ਦੇ ਵਿੱਚ ਪੈਸੇ ਜਿਹੜੇ ਆਪਣੇ ਜਾਣ ਲੱਗੇ ਨੇ। ਲੋੜ ਹੈ ਸਿਰਫ ਆਪਾਂ ਨੂੰ ਥੋੜ੍ਹਾ ਹਿਸਾਬ ਕਿਤਾਬ ਕਰਕੇ ਲਾਉਣ ਦੀ। ਮੇਰੀ ਹੱਥ ਜੋੜ ਕੇ ਸਾਰੇ ਜ਼ਿਮੀਂਦਾਰਾਂ ਭਰਾਵਾਂ ਨੂੰ ਬੇਨਤੀ ਹੈ ਵੀ ਯਾਰ ਤੁਸੀਂ ਜਿਹੜੀ ਇਹ ਕੁਦਰਤੀ ਦਾ ਮਾਡਲ ਹੈ, ਕੁਦਰਤੀ ਖੇਤੀ ਦਾ ਬਹੁਤ ਵਧੀਆ ਮਾਡਲ ਹੈ, ਤੁਸੀਂ ਕਨਾਲ ਤੋਂ, 2 ਕਨਾਲ ਤੋਂ ਸ਼ੁਰੂ ਕਰੋ ਪਹਿਲਾਂ ਤਾਂ। ਕਿਉਂ ਕਾਰਨ ਕੀ ਹੈ ਜੀ, ਅੱਜ ਜਿਹੜੇ ਸਰੀਰ ਦੀ ਆਪਾਂ ਨੂੰ ਲੋੜ ਹੈ, ਕਹਿਣ ਨੂੰ ਆਪਾਂ ਜੋ ਕਹੀ ਚੱਲੀਏ, ਚਲੋ ਵੱਡੇ ਲੈਵਲ ਤੇ ਇਸ ਚੀਜ਼ ਦੀ ਹੁਣ ਲੁੱਟ ਵੀ ਹੋਣ ਲੱਗ ਰਹੀ ਹੈ। ਕਿਉਂ ਜਿਹੜੇ ਵੱਡੇ ਵੱਡੇ ਫਾਈਨਾਂਸਰ ਬੰਦੇ ਨੇ, ਬੜੇ ਬੜੇ ਵੱਡੇ ਦਿਮਾਗ ਵਾਲੇ ਬੰਦੇ ਨੇ, ਉਹ ਆਰਗੈਨਿਕ ਦੇ ਨਾਂ ਤੇ ਬਹੁਤ ਵੱਡੀ ਲੋਕਾਂ ਨਾਲ ਲੁੱਟ ਕਰਨ ਲੱਗ ਰਹੇ ਨੇ।
ਲੁੱਟ ਵੀ ਹੋ ਰਹੀ ਹੈ।
ਹਾਂ, ਬਹੁਤ ਵੱਡੀ ਲੁੱਟ ਕਰਨ ਲੱਗ ਰਹੇ ਨੇ, ਪਰ ਉਹ ਚੀਜ਼ ਤੋਂ ਬਚੋ। ਇਹ ਚੀਜ਼ਾਂ ਤੁਸੀਂ ਹਮੇਸ਼ਾ ਹੀ ਆਪ ਜਾ ਕੇ, ਪਹਿਲੀ ਗੱਲ ਤਾਂ ਆਪ ਚੀਜ਼ਾਂ ਪੈਦਾ ਕਰੋ, ਉਹ ਸਾਰਿਆਂ ਨਾਲੋਂ ਵਧੀਆ ਗੱਲ ਹੈ। ਪਰ ਜੇ ਤੁਸੀਂ ਕਿਸੇ ਤੋਂ ਲੈਣੀਆਂ ਵੀ ਹੈ, ਪਹਿਲਾਂ ਜਾ ਕੇ ਵਿਜ਼ਿਟ ਕਰਾ, ਜਾਇਆ ਕਰੋ, ਦੇਖਾ ਕਰੋ ਚੀਜ਼ਾਂ ਨੂੰ ਵੀ ਹਾਂ ਵੀ ਜਿਹੜੀ ਚੀਜ਼ ਕਿੰਨੀ ਕੁ ਕਪੈਸਿਟੀ ਚੀਜ਼ ਹੈਗੀ ਤੇ ਕਿੰਨੀ ਕੁ ਆਪਾਂ ਲੈਣ ਲੱਗ ਰਹੇ ਹਾਂ, ਕਿੰਨੀ ਕੁ ਉਹਦੀ ਕੁਆਲਿਟੀ।
ਹਾਂਜੀ।
ਤੇ ਵੀਰੋ ਜੇ ਆਪਾਂ ਨੇ ਬਚਣਾ ਤਾਂ ਇਦੂੰ ਵੱਡਾ ਦੇਖੋ ਪੁੰਨ ਦਾ ਕੋਈ ਕੰਮ ਨਹੀਂ। ਸਾਰੇ ਭਰਾਵਾਂ ਨੂੰ, ਕਿਸਾਨ ਭਰਾਵਾਂ ਨੂੰ ਮੇਰੀ ਬੇਨਤੀ ਹੈ ਵੀ ਚਾਹੇ ਇੱਕ ਕਨਾਲ ਤੋਂ ਸ਼ੁਰੂ ਕਰੋ।
ਹਾਂਜੀ।
ਕਨਾਲ ਤੋਂ ਲੈ ਕੇ ਆਪੇ ਤੁਸੀਂ ਗਾਹਾਂ ਜੁੜ ਜਾਓਗੇ, ਆਪ ਹੀ ਤੁਹਾਨੂੰ ਕੁਦਰਤ ਨਾਲ ਜਦੋਂ ਤੁਸੀਂ ਜੁੜ ਗਏ, ਆਪ ਹੀ ਤੁਹਾਨੂੰ ਸਾਰਿਆਂ ਨੂੰ ਸਬਰ ਆਜੂ ਵੀ ਤਾਂ ਕਿ ਜਿਹੜੇ ਆਉਣ ਵਾਲੀ ਆਪਣੀ ਜਨਰੇਸ਼ਨ ਹੈ ਉਹ ਬਚ ਸਕੇ।
ਹਾਂਜੀ।
ਨਹੀਂ
ਜੇ ਆਪਣੇ ਮਨ 'ਚ ਇੱਛਾ ਹੋਵੇ, ਇਰਾਦਾ ਹੋਵੇ, ਆਪਦੇ ਘਰ ਦੇ ਵਿਹੜੇ ਤੋਂ ਸ਼ੁਰੂ ਕਰ ਸਕਦੇ ਆਪਾਂ।
ਹਾਂਜੀ ਹਾਂਜੀ, ਦੇਖੋ ਆਪਣੀ ਪਤਾ ਕਾਰਨ ਕੀ ਹੈ ਜੀ, ਹੁਣ ਪਹਿਲਾਂ ਆਪਣੇ ਸਾਰਿਆਂ ਦੇ ਬਾੜੀਆਂ ਰੱਖੀਆਂ ਹੋਈਆਂ ਹੁੰਦੀਆਂ ਸੀ ਜੀ, ਜਿਹੜੀ ਬਾੜੀਆਂ ਵੀ ਆਪਾਂ ਆਪਦੇ ਆਪ ਖਰਾਬ ਕਰ ਲਈਆਂ ਜੀ।
ਹਾਂਜੀ, ਜਿੰਨੀ ਕਿਸੇ ਲਵੇ ਜਗ੍ਹਾ ਉੱਥੋਂ ਸ਼ੁਰੂ ਕਰ ਸਕਦੇ। ਹੂੰ।
ਉਹ ਕਿਵੇਂ ਬਾੜੀਆਂ ਖਰਾਬ ਕਰੀਆਂ?
ਹਾਂਜੀ।
ਜਿਵੇਂ ਹੁਣ ਆਪਾਂ ਦਵਾਈ ਕਰਕੇ ਆਏ ਜੀ ਤੇ ਥੋੜੀ ਜਿਹੀ ਦਵਾਈ ਬਚ ਗਈ, ਉਹ ਕਹਿੰਦਾ ਕਰਦੇ ਯਾਰ ਇਹਨੂੰ ਕੀ ਸਾਂਭਾਂਗੇ ਯਾਰ, ਸਬਜ਼ੀਆਂ ਦੇ ਨਾਲ, ਜਦ ਕਿ ਉਹ ਚੀਜ਼ ਨੇ ਆਪਣੀਆਂ ਬਾੜੀਆਂ ਖਰਾਬ ਕਰੀਆਂ ਨੇ ਬਿਨਾਂ ਲੋੜ ਤੋਂ ਸਪਰੇਅ ਤੋਂ ਜੀ।
ਹੂੰ। ਉਹ ਸਬਜ਼ੀਆਂ ਤੇ ਮਾਰ ਦਿੰਦੇ। ਹਾਂ। ਹਾਂਜੀ, ਬਿਨਾਂ ਲੋੜ ਤੋਂ ਸਪਰੇਅ ਕਰਦੇ ਰਹੇ। ਹਾਂਜੀ।
ਹਾਂ ਦੇਖੋ ਅਸੀਂ, ਤੁਸੀਂ ਐਂ ਦੱਸੋ ਵੀ ਸਾਡੀ ਕੋਈ ਫਸਲ ਕੋਈ ਮਾੜੀ ਹੈ ਤੁਸੀਂ ਦੇਖਣ ਲੱਗ ਰਹੇ ਹੋ?
ਨਹੀਂ ਬਹੁਤ।
ਅਸੀਂ ਇਹ ਚੀਜ਼ ਦੇ ਰੇਹ ਸਪਰੇਅ ਦੇ ਕੋਲ ਦੀ ਵੀ ਨਹੀਂ ਕਿਸੇ ਚੀਜ਼ ਨੂੰ ਲੰਘਣ ਦਿੰਦੇ ਹੈਗੇ ਜੀ।
ਠੀਕ ਹੈ।
ਆਪ ਹੀ ਸ੍ਰਿਸ਼ਟੀ ਦਾ ਇਹ ਅਸੂਲ ਹੈ ਜੀ, ਪਰਮਾਤਮਾ ਨੇ 84 ਲੱਖ ਜੂਨ ਬਣਾਈ ਹੈ, ਆਪਾਂ ਇੱਕ ਦੂਜੇ ਦੀ ਖੁਰਾਕ ਆ। ਜਿੱਦ ਕਿ 84 ਲੱਖ ਜੂਨ ਦੇ ਵਿੱਚੋਂ ਇੱਕ ਮਨੁੱਖ ਨੂੰ ਹੀ ਪਰਮਾਤਮਾ ਨੇ ਬੁੱਧੀ ਬਖਸ਼ੀ ਤੀ, ਸਿਰਫ ਇਸ ਕਰਕੇ ਵੀ ਇਹ ਮੇਰਾ ਸਹਾਇਕ ਬਣੂਗਾ, ਜਿਹੜੀ ਮੈਂ ਸ੍ਰਿਸ਼ਟੀ ਸਾਜੀ ਹੈ ਉਹਦੇ ਵਿੱਚ ਮੇਰਾ ਸਹਾਇਕ ਕਰੂਗਾ।
ਹੂੰ। ਹੂੰ।
ਜਦ ਕਿ ਇਹਦੇ ਉਲਟ ਇਹ ਹੋ ਰਿਹਾ ਵੀ ਇਹਨੂੰ ਆਪਦੇ ਢਿੱਡ ਤੋਂ ਬਗੈਰ ਕਿਸੇ ਜੀਵ ਜੰਤੂ ਦੀ ਸੋਚ ਹੀ ਨਹੀਂ ਹੈਗੀ।
ਹੂੰ।
ਪਹਿਲਾਂ ਆਪਣੇ ਬਜ਼ੁਰਗ ਹੁੰਦੇ ਤੇ ਜੀ, ਜੀਵ ਜੰਤੂ ਲਾ ਲਓ ਹਰੇਕ ਚੀਜ਼ ਆ, ਜਿੱਥੇ ਉਹਨਾਂ ਨੇ ਆਪਦੇ ਵਾਸਤੇ ਬੀਜਣੀ, ਉੱਥੇ ਜਾਨਵਰਾਂ ਵਾਸਤੇ ਬੀਜਣੀ, ਜੀਵ ਜੰਤੂਆਂ ਵਾਸਤੇ ਬੀਜਣੀ, ਕਿਸੇ ਨੂੰ ਉਹਨਾਂ ਨੇ ਲਾ ਲਿਆ ਕਿਸੇ ਚੀਜ਼ ਵਾਸਤੇ ਤੋੜਨੀ ਹੋਣੀ, ਫੇਰ ਉਹਨਾਂ ਨੇ ਜੇ ਉਹ ਚੀਜ਼ ਕੋਈ ਖਾ ਕੇ ਜਾਂਦੇ ਤੇ ਤਾਂ ਉਹ ਚੀਜ਼ ਆਪਾਂ ਨੂੰ ਦੇ ਕੇ ਵੀ ਜਾਂਦੇ।
ਹਾਂਜੀ। ਹੂੰ। ਹੂੰ। ਠੀਕ ਹੈ ਜੀ।
ਹਾਂਜੀ।
ਤੇ ਤੁਸੀਂ ਕੁਦਰਤੀ ਖੇਤੀ ਦੇ ਵਿੱਚ ਕਿਸੇ ਤਰ੍ਹਾਂ ਦੀ ਖਾਦ ਜਾਂ ਕੋਈ ਹੋਰ ਕੀ ਵਰਤਦੇ ਹੋ?
ਨਹੀਂ ਦੇਖੋ ਬਾਈ ਜੀ, ਜਿਹੜੀ ਕੁਦਰਤੀ ਖੇਤੀ ਹੈ, ਜਿਹੜੀ ਇਸ ਟਾਈਮ ਆਪਣੀ ਜ਼ਮੀਨ ਹੈ ਜੀ
ਬੂਟਿਆਂ ਨੂੰ ਮਤਲਬ ਗਰੋਥ ਵਾਸਤੇ ਕਿਹੜੇ ਤਰੀਕੇ ਵਰਤਦੇ ਹੋ ਤੁਸੀਂ?
ਨਹੀਂ ਦੇਖੋ ਪਤਾ ਗੱਲ ਕੀ ਹੈ ਜੀ, ਜਿਹੜੀ ਤਾਂ ਹੈਗੀ ਚਲੋ ਅਸੀਂ ਤਾਂ ਕਦੇ ਇੰਨਾ ਕੁਛ ਕੋਈ ਬਾਹਲਾ ਵਰਤਦੇ ਨਹੀਂ, ਕਿ ਉਹ ਆਪਣਾ ਡੈਰੀ ਫਾਰਮ ਹੈਗਾ ਜੀ, ਆਪਣੇ ਲਈ ਰੂੜੀ ਦਾ ਰੇਹ ਹੈ ਜਿਹੜਾ ਬਹੁਤ ਹੁੰਦਾ।
ਠੀਕ ਹੈ ਜੀ।
ਆਪਾਂ ਉਹਨੂੰ ਡੀਕੰਪੋਜ਼ ਤਿਆਰ ਕਰਕੇ ਲਾ ਲਓ ਖਾਦ ਨੂੰ, ਆਪਾਂ ਉਹ ਲਾ ਲਓ ਇਹ ਆਪਣਾ ਖਾਦ ਵਰਤਦੇ ਹਾਂ ਜੀ।
ਹੂੰ। ਠੀਕ ਹੈ।
ਉਹਦੇ ਕਰਕੇ ਅਸੀਂ ਵੈਸੇ ਰੇਹ ਸਪਰੇਅ ਹੈ ਜਿਹੜੀ ਅਸੀਂ ਕੋਈ ਦੇਸੀ ਤਰੀਕਾ ਵੀ ਅਸੀਂ ਤਾਂ ਜੀ ਉਹ ਵੀ ਨਹੀਂ ਵਰਤਦੇ।
ਹੂੰ। ਠੀਕ ਹੈ ਜੀ।
ਹਾਂਜੀ, ਸਾਡੇ ਤਾਂ ਪ੍ਰਮਾਤਮਾ ਨੇ ਇੰਨੀ ਸੁਣੀ ਆ ਵੀ ਸਾਡੇ ਤਾਂ ਵੈਸੇ ਲੋ ਫਸਲ ਦੀ ਜ਼ਮੀਨ 'ਚ ਹੀ ਇੰਨੀ ਜਾਨ ਬਣ ਜਾਂਦੀ ਜਦੋਂ ਅਸੀਂ 18 18 15 15 ਟਰਾਲੀਆਂ ਰੇਹ ਦੀਆਂ ਪਾ ਦਿੰਦੇ ਹਾਂ ਤਾਂ ਐਟੋਮੈਟਿਕ ਹੀ ਜ਼ਮੀਨ ਦੀ ਬਣਤਰ ਚੀਜ਼।
ਬਸ। ਹੂੰ। ਹੂੰ। ਠੀਕ ਹੈ ਜੀ। ਹਾਂ, ਰੂੜੀ ਖਾਦ ਤੋਂ ਉੱਤੇ ਤਾਂ ਹੈ ਨਹੀਂ ਕੋਈ ਤਾਕਤ ਵਾਲੀ ਚੀਜ਼।
ਹਾਂ, ਰੂੜੀ ਦੇ ਦੇਖੋ ਉੱਪਰ ਦੀ ਕੋਈ ਚੀਜ਼ ਨਹੀਂ।
ਠੀਕ ਹੈ ਜੀ।
ਹਾਂਜੀ।
ਤੇ ਬਾਕੀ ਜਿਹੜਾ ਮਲਟੀ ਕ੍ਰੌਪਸ ਕਰਕੇ ਉਹ ਇੱਕ ਦੂਜੇ ਦੇ ਕੀੜੇ ਮਕੌੜੇ ਆਪ ਹੀ ਖਤਮ ਹੋਈ ਜਾਂਦੇ ਨੇ।
ਹਾਂ ਜੀ, ਦੇਖੋ ਪਤਾ ਕਾਰਨ ਕੀ ਹੈ, ਹੁਣ ਅਸੀਂ ਕੋਈ ਵੀ ਚੀਜ਼ ਜਿਹੜੀ ਲੈ ਕੇ ਜਾਂਦੇ ਆ ਜੀ, ਸਭ ਤੋਂ ਵੱਡੀ ਗੱਲ ਤਾਂ ਇੱਕੋ ਹੀ ਚੀਜ਼ ਦਾ ਦੇਖੋ ਇਹ ਕੁਦਰਤੀ ਖੇਤੀ ਦਾ ਮਾਡਲ ਹੈ ਜੀ ਵੀ ਇੱਕ ਤਾਂ ਜਿਹੜੀ ਵੇਸਟਿੰਗ ਹੈ ਉਹ ਤੁਹਾਡੀ ਖੇਤ ਦੇ ਵਿੱਚ ਹੀ ਹੋਣੀ ਚਾਹੀਦੀ ਹੈ ਜੀ।
ਹੂੰ। ਠੀਕ ਹੈ ਜੀ।
ਹਾਂ, ਜਿਵੇਂ ਹੁਣ ਦੇਖੋ ਅਸੀਂ ਗੰਨਾ ਹੈ ਜੀ, ਸਾਰਾ ਗੰਨਾ ਅਸੀਂ ਉਹ ਬਣਾਵਾਂਗੇ, ਲਾ ਲਓ ਗੁੜ ਬਣਾਵਾਂਗੇ, ਸ਼ੱਕਰ ਬਣਾਵਾਂਗੇ, ਉਦੋਂ ਬਾਅਦ ਜਿੰਨੀ ਸਾਡੀ ਪੱਤੀ ਹੈ ਜੀ, ਜਿੰਨਾ ਸਾਡਾ ਆਗ ਨੇ, ਇਹਨਾਂ ਨੂੰ ਅਸੀਂ ਕੁਤਰ ਕੇ ਸਾਈਡ 'ਚ ਰੱਖ ਲੈਂਦੇ ਹਾਂ ਜੀ।
ਹੂੰ।
ਜਿਵੇਂ ਜਿਵੇਂ ਗੁੱਡ ਪਾਉਂਦੇ ਆ ਅਸੀਂ ਉਵੇਂ ਉਵੇਂ ਇਹਨੂੰ ਧਰਤੀ ਦੇ ਵਿੱਚ ਮਿਕਸ ਕਰੀ ਜਾਂਦੇ ਆ।
ਹੂੰ।
ਹੁਣ ਜਿਵੇਂ ਅਸੀਂ ਮੂਲੀਆਂ ਪੱਟ ਕੇ ਲੈ ਗਏ, ਸ਼ਲਗਮ ਪੱਟ ਕੇ ਲੈ ਗਏ, ਹਰਾ ਪਿਆਜ਼ ਹੈ, ਚਲੋ ਉੱਥੋਂ ਵੀ ਅਸੀਂ ਲਿਆ ਕੇ ਦੁਬਾਰਾ ਤੋਂ ਖੇਤ ਦੇ ਵਿੱਚ ਸੁੱਟਦੇ ਹਾਂ ਜੀ।
ਮਲਚਿੰਗ ਹੋਈ ਜਾਂਦੀ ਆ। ਹਾਂਜੀ। ਹੂੰ। ਠੀਕ ਹੈ ਜੀ।
ਇਹੀ ਇਹਦਾ ਮਾਡਲ ਹੈ।
ਬਸ ਇਹੀ ਇਹਦੀ ਖਾਦ ਆ, ਖੁਰਾਕ ਆ।
ਹਾਂਜੀ ਹਾਂਜੀ।
ਤੇ ਤੁਸੀਂ ਸਬਜ਼ੀਆਂ ਕਿੱਥੇ ਸੇਲ ਕਰਦੇ ਹੋ ਜਾਂ ਇੱਥੋਂ ਹੀ ਸੇਲ ਹੋ ਜਾਂਦੀਆਂ ਨੇ?
ਨਹੀਂ, ਹੁਣ ਤਾਂ ਜੀ ਦੇਖੋ ਪਤਾ ਗੱਲ ਕਿ ਗਾਹਾਂ ਦੀ ਗਾਹਾਂ ਪਤਾ ਲੱਗੀ ਜਾਂਦਾ ਜੀ, ਤੁਹਾਡੇ ਵਰਗੇ ਭਰਾ ਨੇ ਜਿਹੜੇ ਚਲੋ ਆਈ ਜਾਂਦੇ ਨੇ ਗਾਹਾਂ ਦੀ ਗਾਹਾਂ, ਚਲੋ ਸੋਸ਼ਲ ਮੀਡੀਆ ਟਾਈਮ ਆ, ਆਈ ਜਾਂਦੇ ਨੇ ਗਾਹਾਂ ਗਾਹਾਂ, ਆਪਣੇ ਹੁਣ ਖੇਤੋਂ ਵੀ ਲੈ ਕੇ ਜਾਂਦੇ ਨੇ ਜੀ।
ਅੱਛਾ ਜੀ।
ਬਾਕੀ ਥੋੜਾ ਜਿਹਾ ਅਸੀਂ ਇਹ ਕੀ ਹੈ ਜੀ, ਅਸੀਂ ਸ਼ਾਮ ਨੂੰ 1 ਘੰਟਾ ਨਾ ਪਾਤੜਾਂ ਜਾਂਦੇ ਹਾਂ ਜੀ।
ਹਾਂਜੀ।
ਪਾਤੜਾਂ ਜਾ ਕੇ ਅਸੀਂ ਆਪਦਾ ਸਾਰਾ ਜਿਹੜੀ ਸਬਜ਼ੀ ਭਾਜੀ ਜਿੰਨਾ ਵੀ ਸਾਡੇ ਲਈ ਪ੍ਰੋਜੈਕਟ ਹੁੰਦੇ ਨੇ ਜੀ, ਉਹ ਅਸੀਂ ਪਾਤੜਾਂ 1 ਘੰਟਾ ਲਾ ਕੇ ਆਉਂਦੇ ਹਾਂ ਜੀ।
ਠੀਕ ਹੈ। ਇੱਕ ਘੰਟੇ 'ਚ ਸੇਲ ਹੋ ਜਾਂਦੇ ਨੇ।
ਹਾਂ, ਅਸੀਂ ਉੱਥੇ ਸੇਲ ਕਰ ਦਿੰਦੇ ਹਾਂ।
ਠੀਕ ਹੈ।
ਬਾਕੀ ਹੁਣ ਤਾਂ ਐਂ ਵੀ ਚਲੋ ਸਾਡੇ ਨਾਲ ਲਾ ਲਓ ਪਰਿਵਾਰਕ ਮੈਂਬਰਾਂ ਵਾਂਗੂ ਪਰਿਵਾਰ ਜੁੜੀ ਜਾਂਦੇ ਨੇ ਜੀ। ਉਹ ਲਾ ਲਓ ਅਸੀਂ ਆਪ 'ਚ ਗਰੁੱਪ ਬਣਾ ਰੱਖੇ ਨੇ, ਅਸੀਂ ਗਰੁੱਪ 'ਚ ਬਣਾ ਦਿੰਦੇ, ਉਹ ਸਾਨੂੰ ਮੈਸੇਜ ਕਰ ਦਿੰਦੇ ਨੇ, ਅਸੀਂ ਉਹਨਾਂ ਨੂੰ ਉਹ ਲੈ ਵੀ ਜਾਂਦੇ ਨੇ, ਅਸੀਂ ਫੜਾ ਵੀ ਆਉਂਦੇ ਹਾਂ।
ਠੀਕ ਹੈ ਜੀ। ਠੀਕ ਹੈ। ਠੀਕ ਹੈ ਜੀ।
ਹਾਂਜੀ।
ਤੇ ਪਾਤੜਾਂ ਕਿੱਥੇ?
ਪਾਤੜਾਂ ਅਸੀਂ ਜਾਖਲ ਰੋਡ ਤੇ ਲక్ష్ਮੀ ਜਿਊਲਰ ਵਾਲਿਆਂ ਦੇ ਬਿਲਕੁਲ ਨਵਾਂ ਸ਼ੋਰੂਮ ਬਣਾਇਆ ਜੀ ਹੁਣ ਲక్ష్ਮੀ ਜਿਊਲਰ ਵਾਲਿਆਂ ਨੇ, ਅਸੀਂ ਉਹ ਸ਼ੋਰੂਮ ਦੇ ਬਿਲਕੁਲ ਸਾਹਮਣੇ ਖੜਦੇ ਹਾਂ ਜੀ।
ਅੱਛਾ ਜੀ। ਠੀਕ ਹੈ ਜੀ।
ਹਾਂਜੀ।
ਇਹਨਾਂ ਦਾ ਕੰਟੈਕਟ ਨੰਬਰ ਡਿਸਕ੍ਰਿਪਸ਼ਨ 'ਚ ਦਿੱਤਾ ਹੋਇਆ ਜੀ, ਸਕਰੀਨ ਤੇ ਵੀ ਹੈਗਾ। ਕੁਦਰਤੀ ਖੇਤੀ ਬਾਰੇ ਇਹਨਾਂ ਤੋਂ ਕੋਈ ਸਲਾਹ ਲੈਣੀ ਆ ਕਿਸੇ ਨੇ, ਜਾਣਕਾਰੀ ਲੈਣੀ ਆ, ਕੰਟੈਕਟ ਕਰ ਸਕਦੇ ਹੋ। ਤੇ ਮਿਲਦੇ ਆ ਜੀ ਨੈਕਸਟ ਵਲੌਗ 'ਚ ਇਹੋ ਜੀ ਕੋਈ ਹੋਰ ਮਾਡਲ ਲੈ ਕੇ। ਤੁਹਾਡਾ ਬਹੁਤ ਧੰਨਵਾਦ ਜੀ, ਤੁਸੀਂ ਸਮਾਂ ਕੱਢਿਆ।
ਤੁਹਾਡਾ ਵੀ ਬਹੁਤ ਬਹੁਤ ਧੰਨਵਾਦ, ਤੁਸੀਂ ਦੇਖੋ ਐਡੀ ਦੂਰੋਂ ਚੱਲ ਕੇ ਆਏ ਹੋ। ਤੇ ਚਲੋ ਸਾਨੂੰ ਵੀ ਇਹ ਵੀਰ ਜੀ ਹੌਸਲਾ ਮਿਲਦਾ, ਜਿੱਥੇ ਚਲੋ ਅਸੀਂ ਆਪ ਕੰਮ ਕਰਨ ਲੱਗ ਰਹੇ ਹਾਂ, ਸਾਨੂੰ ਆਏ ਆ ਜੀ ਵੀ ਸਾਨੂੰ ਵੀ ਦੇਖ ਦੇਖ ਕੇ ਚਲੋ ਹੋਰ ਵੀ ਜਦੋਂ ਬੰਦੇ ਜੁੜਨਗੇ ਜੀ, ਇਹ ਜਿਹੜੀਆਂ ਫਸਲਾਂ ਦੀਆਂ ਕੁਆਲਟੀਆਂ ਨੇ ਜੀ ਫੇਰ ਹੀ ਅੱਛੀਆਂ ਹੋਣਗੀਆਂ ਜਦੋਂ ਆਪਣਾ ਵਧੀਆ ਵਾਤਾਵਰਨ ਬਣੂਗਾ।
ਹਾਂਜੀ ਹਾਂਜੀ, ਜਿੰਨਾ
ਹਰੇਕ ਲਾ ਲਓ ਐਂ ਸਮਝ ਲਓ ਵੀ ਹਰੇਕ ਦੇ ਖੇਤ ਦੇ ਵਿੱਚ ਜਦੋਂ ਇਹ ਕੁਦਰਤੀ ਖੇਤੀ ਹੋਊਗੀ ਜੀ, ਇਹਨੇ ਇਦੋਂ ਵੀ ਵੱਧ ਇਹ ਚੀਜ਼ਾਂ ਦੇ ਵਿੱਚ ਗੁਣ ਪੈਦਾ ਹੋਣਗੇ ਜੀ।
ਠੀਕ ਹੈ ਜੀ।
ਹਾਂ, ਤੁਹਾਡਾ ਬਹੁਤ ਬਹੁਤ ਧੰਨਵਾਦ ਬਾਈ ਜੀ।
ਸਤਿ ਸ਼੍ਰੀ ਅਕਾਲ।
ਸਤਿ ਸ਼੍ਰੀ।